ਭਾਰੀ ਇਕੱਠ ਦੀ ਗੱਲ ਕਰੀ ਸੀ ਉਹਨਾਂ ਨੇ, ਲੇਕਿਨ ਭਾਰੀ ਇਕੱਠ ਹੈ ਨਹੀਂ ਸੀ। ਭਾਨੇ ਸਿੱਧੂ ਹੋਰਾਂ ਨੇ ਇੱਕ ਮਾਰਚ ਕੱਢਣ ਦੀ ਗੱਲ ਕਹੀ ਸੀ, ਆਪਾਂ ਮਾਰਚ ਕੱਢਣੀ। ਉਹਨੇ ਕਿਹਾ ਹਾਂ ਦਾ ਨਾਅਰਾ ਮਾਰੋ ਵੀ ਆਪਾਂ ਮਾਰਚ ਕੱਢਣਾ ਹੈ। ਕਿਸੇ ਦਾ ਹੱਥ ਨਹੀਂ ਖੜਾ ਹੋਇਆ। ਫਿਰ ਜਦੋਂ ਤੁਹਾਡੇ ਪੈਸੇ ਮਰ ਜਾਂਦੇ ਆ, ਫਿਰ ਤੁਸੀਂ ਚੁੱਕ ਕੇ ਫੋਨ ਲਾ ਲੈਂਦੇ ਹੋ ਭਾਨੇ ਸਿੱਧੂ ਨੂੰ। ਸਾਨੂੰ ਦੱਸੋ ਕਿਹੜਾ ਇਮੀਗ੍ਰੇਸ਼ਨ ਵਾਲਾ ਪੈਸੇ ਨਹੀਂ ਦਿੰਦਾ, ਲੈ ਕੇ ਵਿਖਾਵਾਂਗੇ। ਬਿਲਕੁਲ ਸਿੱਧੀ ਚੇਤਾਵਨੀ ਹਰ ਇਮੀਗ੍ਰੇਸ਼ਨ ਵਾਲੇ ਨੂੰ, ਠੱਗੀ ਬੰਦ ਕਰ ਦੇਣ ਅੱਜ ਤੋਂ ਹੀ, ਹੁਣ ਤੋਂ ਹੀ ਬੰਦ ਕਰ ਦੇਣ। ਨਹੀਂ ਜੇ ਜਿਹੜੇ ਦਫ਼ਤਰ 'ਚ ਸਾਨੂੰ ਪਤਾ ਲੱਗ ਗਿਆ ਵੀ ਇਹਨੇ ਠੱਗੀ ਮਾਰੀ ਏ, ਕਿਸੇ ਦਾ ਪੈਸਾ ਦੱਬਿਆ ਹੋਇਆ।
ਆਏ ਦਿਨ ਇਮੀਗ੍ਰੇਸ਼ਨ ਫਰਾਡ ਦੇ ਮਾਮਲੇ ਸਾਹਮਣੇ ਆਉਂਦੇ ਆ ਤੇ ਕੱਲ ਮੋਹਾਲੀ ਦੇ ਅੰਬ ਸਾਹਿਬ ਗੁਰਦੁਆਰਾ ਦੇ ਵਿੱਚ bhana sidhu ਹੋਣੀ ਪਹੁੰਚੇ ਸੀਗੇ ਤੇ ਜਿਹੜੇ ਏਜੰਟਾਂ ਦੇ ਸਤਾਏ ਹੋਏ ਲੋਕ ਆ ਉਹ ਪਹੁੰਚੇ ਸੀਗੇ। ਭਾਰੀ ਸੰਖਿਆ ਦੇ ਵਿੱਚ ਜਿਹੜਾ ਹੈਗਾ ਉੱਥੇ ਇਕੱਠ ਇਕੱਠਾ ਹੋਇਆ ਸੀਗਾ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਸੂਬਿਆਂ ਤੋਂ ਜਿਹੜੇ ਹੈਗੇ ਆ ਉੱਥੇ ਲੋਕ ਪਹੁੰਚੇ ਸੀਗੇ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਮਨਿੰਦਰ ਬਾਈ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਕੱਲ ਤੁਸੀਂ ਵੀ ਉੱਥੇ ਪਹੁੰਚੇ ਸੀਗੇ, ਕੀ ਕਹਿਣਾ ਚਾਹੋਗੇ? ਆਏ ਦਿਨ ਜਿਹੜਾ ਹੈਗਾ ਏਜੰਟਾਂ ਤੋਂ ਸਤਾਏ ਹੋਏ ਲੋਕ ਤੰਗ ਨੇ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜਿਹੜਾ ਤੁਸੀਂ ਸਾਰਿਆਂ ਨੇ ਸੁਣਿਆ ਵੀ ਭਾਨੇ ਸਿੱਧੂ ਹੋਰਾਂ ਨੇ ਐਲਾਨ ਕੀਤਾ ਸੀਗਾ ਕਿ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਭਾਰੀ ਇਕੱਠ ਕਰਾਂਗੇ, ਜਿਹਦੇ ਵਿੱਚ ਲੱਖਾ ਸਿਧਾਣਾ, ਅਮਿਤੋਜ ਮਾਨ, ਝੋਟਾ ਵੀ ਆਇਆ, ਨਵਦੀਪ ਹਰਿਆਣੇ ਵਾਲਾ ਵੀ ਆਇਆ, bhana sidhu ਵੀ ਆਇਆ, ਹੋਰ ਵੀ ਕਈ ਸ਼ਖਸੀਅਤਾਂ ਇਹੋ ਜਿਹੀਆਂ ਆਈਆਂ ਜਿਨ੍ਹਾਂ ਦਾ ਚਿਹਰਾ ਬੜਾ ਵੱਡਾ ਆ ਪੰਜਾਬ ਦੇ ਵਿੱਚ, ਲੋਕ ਜਾਂ ਦੇਸ਼ਾਂ ਵਿਦੇਸ਼ਾਂ ਤੱਕ ਲੋਕ ਉਹਨਾਂ ਨੂੰ ਸੁਣਦੇ ਆ। ਅਤੇ ਭਾਰੀ ਇਕੱਠ ਦੀ ਗੱਲ ਕਰੀ ਸੀ ਉਹਨਾਂ ਨੇ, ਲੇਕਿਨ ਭਾਰੀ ਇਕੱਠ ਹੈ ਨਹੀਂ ਸੀ। ਸਿਰਫ ਉੱਥੇ ਚੰਦ ਉਹ ਲੋਕ ਆਏ ਸੀ ਜਿਨ ਲੋਕਾਂ ਨੇ ਆਪਣੇ ਹੱਥ ਵਢਾਏ ਹੋਏ ਆ, ਆਪਣੇ ਹੱਥੀਂ ਪੈਸੇ ਦੇ ਕੇ ਇੱਥੇ ਏਜੰਟਾਂ ਦੇ ਘਰ ਭਰੇ ਹੋਏ ਆ ਅਤੇ ਬਾਅਦ ਚੋਂ ਕਾਗਜ਼ ਚੁੱਕੀ ਫਿਰੀ ਜਾਂਦੇ ਆ ਕਿ ਸਾਡੇ ਆਹ ਪੈਸੇ ਨਹੀਂ ਦਿੰਦਾ, ਸਾਡੇ ਉਹ ਪੈਸੇ ਨਹੀਂ ਦਿੰਦਾ। ਆ ਕੇ ਉੱਥੇ ਜਦੋਂ ਭਾਨੇ ਸਿੱਧੂ ਹੋਰਾਂ ਨੇ ਇੱਕ ਮਾਰਚ ਕੱਢਣ ਦੀ ਗੱਲ ਕਹੀ ਸੀ, ਆਪਾਂ ਮਾਰਚ ਕੱਢਣੀ, ਉਹਨੇ ਕਿਹਾ ਹਾਂ ਦਾ ਨਾਅਰਾ ਮਾਰੋ ਵੀ ਆਪਾਂ ਮਾਰਚ ਕੱਢਣਾ, ਅਤੇ ਕਿਸੇ ਦਾ ਹੱਥ ਨਹੀਂ ਖੜਾ ਹੋਇਆ। ਕਹਿੰਦਾ ਡੀ ਸੀ ਦਫ਼ਤਰ ਤੱਕ ਜਾ ਕੇ ਆਉਣਾ, ਕਿਸੇ ਨੇ ਹਾਂ ਨਹੀਂ ਭਰੀ। ਉਮੀਦ ਉਹਨਾਂ ਨੂੰ ਕਿੱਡੀ ਸੀਗਾ ਕਿ ਉੱਦਾਂ ਭਾਨੇ ਸਿੱਧੂ ਹੋਰੀ ਕੋਈ ਪ੍ਰੋਗਰਾਮ ਕਰਦੇ ਆ, ਲੱਖੇ ਹੋਰੀ ਪ੍ਰੋਗਰਾਮ ਕਰਦੇ, ਉਹਨਾਂ ਦੇ ਦਸ ਦਸ ਵੀਹ ਵੀਹ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਵੀ ਇਕੱਠ ਹੋ ਜਾਂਦੇ ਆ। ਇੱਥੇ ਤੁਸੀਂ ਵੇਖਿਆ ਮੋਹਾਲੀ ਦੇ ਵਿੱਚ ਇਹਨਾਂ ਕੋਲ ਪੰਜ ਹਜ਼ਾਰ ਬੰਦਾ ਨਹੀਂ ਜੁੜਿਆ, ਦੋ ਹਜ਼ਾਰ ਬੰਦਾ ਵੀ ਨਹੀਂ ਜੁੜਿਆ। ਦੋ ਸੌ ਤਿੰਨ ਸੌ ਬੰਦਾ ਕੀ ਹੁੰਦਾ? ਕੁਛ ਵੀ ਨਹੀਂ ਹੁੰਦਾ, ਸਿਰਫ ਉਹੀ ਆਪਣੇ ਮਤਲਬ ਲਈ ਬਸ।
ਭਾਜੀ, ਉੱਥੇ ਉਹ ਬੰਦੇ ਆਏ ਸੀਗੇ ਜਿਹੜੇ ਏਜੰਟਾਂ ਤੋਂ ਸਤਾਏ ਹੋਏ ਲੋਕ ਨੇ, ਕਿਸੇ ਦਾ ਪੰਜਾਹ ਲੱਖ, ਕਿਸੇ ਦਾ ਦਸ ਲੱਖ, ਕਿਸੇ ਦਾ ਵੀਹ ਲੱਖ। ਅਸੀਂ ਵੀ ਉੱਥੇ ਗਏ ਸੀਗੇ, ਪਰ ਉਹਨਾਂ ਲੋਕਾਂ ਦੇ ਪੈਸੇ ਜਿਨ੍ਹਾਂ ਦੇ ਮਤਲਬ ਫਸੇ ਹੋਏ ਏਜੰਟਾਂ ਦੇ ਕੋਲ, ਉਹ ਲੋਕ ਉੱਥੇ ਮੈਕਸੀਮਮ ਪਹੁੰਚੇ ਸੀਗੇ ਤੇ ਉਹਨਾਂ ਦੇ ਲਈ ਬੇਨਤੀ ਕੀਤੀ ਗਈ ਸੀਗੀ ਕਿ ਉਹ ਲੋਕ ਉੱਥੇ ਪਹੁੰਚਣ।
ਬਿਲਕੁਲ ਸਹੀ ਗੱਲ ਆ। ਉਹ ਲੋਕ ਆਏ, ਅਸੀਂ ਵੀ ਉੱਥੇ ਗਏ ਆ, ਸਾਡਾ ਤਾਂ ਕੋਈ ਪੈਸਾ ਨਹੀਂ ਫਸਿਆ। ਅਸੀਂ ਨਿਹੰਗ ਸਿੰਘ ਫੌਜਾਂ ਘੱਟੋ ਘੱਟ ਅਸੀਂ ਵੀਹ ਤੀਹ ਜਾਣੇ ਜਾ ਕੇ ਉੱਥੇ ਖੜ੍ਹੇ ਹੋ ਕੇ ਪਹਿਲੀ ਵਾਰ ਉੱਥੋਂ ਦਾ ਮੈਂ ਮਾਹੌਲ ਵੇਖਿਆ ਕਿ ਇੰਨੇ ਸਤਾਏ ਹੋਏ ਲੋਕ ਨੇ ਜਿਹੜੇ ਆਪ ਆਪਣੇ ਹੱਥੀਂ ਇੱਥੇ ਏਜੰਟਾਂ ਦੇ ਘਰ ਭਰੀ ਬੈਠੇ ਆ ਬਾਹਰ ਦੇ ਨਾਂ 'ਤੇ, ਕਿ ਵਿਦੇਸ਼ ਕੈਨੇਡਾ ਜਾਣਾ ਅਸੀਂ, ਅਮਰੀਕਾ ਜਾਣਾ, ਕਿਸੇ ਨੇ ਕਿਤੇ ਜਾਣਾ।
ਤੁਹਾਨੂੰ ਦੁਨੀਆ ਦੇ ਵਿੱਚ ਕਿੱਡੇ ਬੁਲਾਰੇ ਨੇ ਪੰਜਾਬ ਦੇ, ਅਪੀਲਾਂ ਕਰ ਕਰ ਮਰ ਗਏ ਵੀ ਤੁਸੀਂ ਪੰਜਾਬ ਨਾ ਛੱਡੋ, ਪੰਜਾਬ ਦੇ ਵਿੱਚ ਰਹੋ, ਆਪਣੀ ਧਰਤੀ ਨਾਲ ਜੁੜੋ, ਖੇਤੀ ਕਰੋ। ਫਿਰ ਜਦੋਂ ਤੁਹਾਡੇ ਪੈਸੇ ਮਰ ਜਾਂਦੇ ਆ, ਫਿਰ ਤੁਸੀਂ ਚੁੱਕ ਕੇ ਫੋਨ ਲਾ ਲੈਂਦੇ ਹੋ ਭਾਨੇ ਸਿੱਧੂ ਨੂੰ।
ਤੁਸੀਂ bhana sidhu ਦੇ ਨਾਲ ਹੋ?
ਬਿਲਕੁਲ ਅਸੀਂ
ਤੁਸੀਂ bhana sidhu ਦੇ ਨਾਲ ਹੋ। ਤੁਸੀਂ ਕਹਿ ਰਹੇ ਹੋ ਕਿ ਕੱਲ ਬੰਦਾ ਨਹੀਂ ਇਕੱਠਾ ਹੋਇਆ। ਤੁਸੀਂ bhana sidhu ਦੇ ਨਾਲ ਹੋ, ਇੱਕ ਸਾਈਡ ਤੁਸੀਂ ਕਹਿ ਰਹੇ ਹੋ ਕਿ ਉੱਥੇ ਬੰਦਾ ਨਹੀਂ ਇਕੱਠਾ ਹੋਇਆ। ਕੀ ਕਹਿਣਾ ਚਾਹੋਗੇ?
ਮੈਂ ਇਸ ਗੱਲ ਦਾ ਦੁੱਖ ਮਨਾ ਰਿਹਾ ਇਸ ਚੀਜ਼ ਦੇ। ਅਸੀਂ ਕੱਲ੍ਹ ਦੇ ਅਸੀਂ ਇਸ ਚੀਜ਼ ਦੇ ਉੱਤੇ ਵਿਚਾਰ ਕਰ ਰਹੇ ਹਾਂ ਕਿ ਜਿਹੜੇ ਐਡੇ ਬੁਲਾਰੇ ਆ ਕੇ ਤੁਹਾਡੇ ਲਈ ਗਰਮੀ ਦੇ ਵਿੱਚ ਖੜੇ ਹੋ ਗਏ, ਤੁਹਾਡੇ ਹੱਕ ਲਈ ਖੜੇ ਹੋ ਗਏ, ਪ੍ਰਸ਼ਾਸਨ ਨਾਲ ਟੱਕਰ ਲੈ ਲਈ, ਕਿ ਤੁਹਾਡੇ ਕੋਲ ਪੰਜ ਹਜ਼ਾਰ ਬੰਦਾ ਨਹੀਂ ਇਕੱਠਾ ਹੋਇਆ। ਪੈਸੇ ਜਦੋਂ ਤੁਸੀਂ ਦੇਣ ਆਉਂਦੇ ਹੋ, ਕਿਸੇ ਨੂੰ ਪੁੱਛ ਕੇ ਦੇਣ ਆਉਂਦੇ ਹੋ? ਉਦੋਂ ਤਾਂ ਤੁਸੀਂ ਐਂ ਕਰਦੇ ਹੋ ਵੀ ਕਿਤੇ ਤੁਹਾਡੇ ਨਾਲ ਦੇ ਗਵਾਂਢੀ ਨੂੰ ਵੀ ਨਾ ਪਤਾ ਲੱਗ ਜੇ, ਉਦੋਂ ਭਾਨੇ ਨੂੰ ਫੋਨ ਕਰਕੇ ਦੱਸ ਕੇ ਆਉਂਦੇ ਹੋ। ਉਦੋਂ ਤੇ ਤੁਸੀਂ ਮੂੰਹ ਚੁੱਕਦੇ ਹੋ, ਇਕੱਲੇ ਫਟਾਫਟ ਪਹੁੰਚ ਜਾਂਦੇ ਹੋ ਵੀ ਕਿਸੇ ਨੂੰ ਪਤਾ ਨਾ ਲੱਗ ਜੇ, ਅਸੀਂ ਤੇ ਸਵੇਰੇ ਫਲੈਟ ਹੈ ਸਾਡੀ ਕੈਨੇਡਾ ਦੀ।
ਚਾਹੁੰਦੇ ਕੀ ਹੋ ਭਾਜੀ, ਕੀ ਕਹਿਣਾ ਚਾਹੋਗੇ? ਜਿਹੜੇ ਲੋਕ ਸਤਾਏ ਗਏ, ਪੈਸੇ ਤਾਂ ਖਰਾਬ ਹੋ ਗਏ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਪੈਸੇ ਖਰਾਬ ਹੋ ਗਏ?
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਸਭ ਤੋਂ ਪਹਿਲਾਂ ਕਿ ਭਾਨਾ, ਲੱਖੇ ਹੋਰ ਸਾਰੇ ਸਾਡੇ ਭਰਾ ਸਮਾਨ ਨੇ, ਭਰਾਵਾਂ ਵਰਗੇ ਆ, ਅਸੀਂ ਵਰਤਦੇ ਆ ਉਹਨਾਂ ਨਾਲ। ਉਹ ਸਾਡੇ ਇੱਥੇ ਮੋਰਚੇ ਵੀ ਆਉਂਦੇ ਆ, ਅਸੀਂ ਉਹਨਾਂ ਦੇ ਹਰ ਸੰਘਰਸ਼ ਦੇ ਵਿੱਚ ਪਹੁੰਚਦੇ ਆ। ਕਿਸਾਨੀ ਅੰਦੋਲਨ ਤੋਂ ਅਸੀਂ ਇਕੱਠੇ ਚੱਲਦੇ ਪਏ ਆ। ਬਾਬਾ ਜੀ, ਬਾਬਾ ਕੁਲਵਿੰਦਰ ਸਿੰਘ ਜੀ ਮੇਰੇ ਨਾਲ ਬੈਠੇ ਆ, ਬਾਬਾ ਮਾਨ ਸਿੰਘ ਜੀ ਬੈਠੇ ਆ, ਹੋਰ ਸਾਰੀਆਂ ਨਿਹੰਗ ਸਿੰਘ ਫੌਜਾਂ, ਅਸੀਂ ਸਾਰੇ ਇਹੀ ਕੱਲ ਵਿਚਾਰ ਕਰਿਆ ਕਿ ਜਿਹੜਾ ਲੱਖਾ ਭਾਨਾ ਕੱਲ ਇੱਥੇ ਆ ਕੇ ਦੋ ਸੌ ਕਿਲੋਮੀਟਰ ਤੋਂ ਇਕੱਠੇ ਹੋ ਕੇ ਆਏ ਆ, ਜਿਹੜਾ ਕੰਮ ਉਹ ਨਹੀਂ ਉਹਨਾਂ ਦੇ ਕਰਕੇ ਹੋ ਸਕਿਆ, ਲੋਕਾਂ ਦੇ ਕਿਸੇ ਕਰਕੇ ਵੀ ਹੋ ਸਕਿਆ, ਲਾ ਲਓ ਕੋਈ ਵੀ ਕਾਰਨ ਲਾ ਲਓ, ਪ੍ਰਸ਼ਾਸਨ ਕਰਕੇ ਜਾਂ ਕਿਸੇ ਵੀ ਕਰਕੇ, ਉਹ ਕੰਮ ਅਸੀਂ ਕਹਿੰਦੇ ਆ ਕਿ ਮੈਂ ਆਪਣਾ ਨੰਬਰ ਵੀ ਤੁਹਾਨੂੰ ਦਊਂਗਾ, ਇਹਦੇ 'ਚ ਨੰਬਰ ਤੁਸੀਂ ਪਾ ਦਿਓ ਕਿ ਕਿਸੇ ਦਾ ਕੋਈ ਵੀ ਪੈਸੇ ਦਾ ਮਸਲਾ ਹੋਵੇ, ਕਿਸੇ ਦਾ ਕਿਸੇ ਵੀ ਪ੍ਰਕਾਰ ਦਾ ਕੋਈ ਧੀ ਭੈਣ ਨਾਲ ਧੱਕਾ ਹੋਇਆ ਹੋਵੇ, ਮਤਲਬ ਕੋਈ ਵੀ ਮਸਲਾ ਹੋਵੇ, ਅਸੀਂ ਆ ਕੌਮੀ ਇਨਸਾਫ ਮੋਰਚੇ ਤੇ ਬੈਠੇ ਆ, ਨਿਹੰਗ ਸਿੰਘ ਫੌਜਾਂ ਨਾਲ ਹੋਣਗੀਆਂ, ਪੂਰੀ ਟੀਮ ਲੈ ਕੇ। ਕੋਈ ਵੀ ਇਮੀਗ੍ਰੇਸ਼ਨ ਵਾਲਾ ਦਫ਼ਤਰ ਵਾਲਾ ਕਿਹੜਾ ਪੈਸੇ ਨਹੀਂ ਦਿੰਦਾ, ਸਾਨੂੰ ਦੱਸੋ। ਉਹ ਤੇ ਇੱਕ ਸਿਵਲ ਨੇ, ਉਹਨਾਂ ਨਾਲ ਧੱਕਾ ਕਰ ਦਿੰਦੇ ਹੋਣਗੇ, ਬਾਊਂਸਰ ਖਿਲਾਰ ਦਿੰਦੇ ਹੋਣਗੇ ਜਾਂ ਪੁਲਿਸ ਬੁਲਾ ਲੈਂਦੇ ਹੋਣਗੇ, ਚੁਕਾ ਦਿੰਦੇ ਹੋਣਗੇ। ਸਾਨੂੰ ਦੱਸੋ ਕਿਹੜਾ ਇਮੀਗ੍ਰੇਸ਼ਨ ਵਾਲਾ ਪੈਸੇ ਨਹੀਂ ਦਿੰਦਾ, ਲੈ ਕੇ ਵਿਖਾਵਾਂਗੇ। ਪਹਿਲਾਂ ਵੀ ਕਈਆਂ ਦੇ ਲੈ ਕੇ ਵਿਖਾਏ ਆ।
ਬੇਨਤੀ ਕਰ ਰਹੇ ਹੋ ਕਿ bhana sidhu ਦੇ ਕੋਲ ਜਾਣ ਦੀ ਲੋੜ ਨਹੀਂ, ਚੰਡੀਗੜ੍ਹ, ਪੰਚਕੂਲਾ, ਮੋਹਾਲੀ ਵਾਲੇ ਤੁਹਾਡੇ ਕੋਲ ਆਉਣ।
ਹਾਂ ਬਿਲਕੁਲ, ਅਸੀਂ ਇੱਥੇ ਮੋਹਾਲੀ ਮੋਰਚੇ ਦੇ ਵਿੱਚ ਬੈਠੇ ਆ। ਵੇਖੋ, ਇਹ ਹੁੰਦਾ ਸਾਥ ਹੁੰਦਾ ਕਿ ਉਹ ਦੋ ਸੌ ਕਿਲੋਮੀਟਰ ਤੇ ਚੱਲ ਕੇ ਇੱਥੇ ਆਉਂਦੇ ਆ, ਅਸੀਂ ਇੱਥੇ ਬੈਠੇ ਆ ਮੋਰਚੇ ਤੇ। ਸਾਰੇ ਜਿੰਨੇ ਵੀ ਕੋਈ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਇੰਨੇ ਇਸ ਲਾਗੇ ਚਾਗੇ ਏਰੀਏ ਦੇ ਵਿੱਚ ਕੋਈ ਵੀ ਬੰਦਾ ਕਿਸੇ ਦਾ ਕੋਈ ਪੈਸਾ ਫਸਿਆ, ਕੋਈ ਹੋਰ ਐਨੀਥਿੰਗ ਆਇਆ, ਕੋਈ ਵੀ ਮਸਲਾ ਹੋਵੇ, ਸਾਨੂੰ ਦੱਸੋ, ਅਸੀਂ ਨੰਬਰ ਆਪਣਾ ਦੇ ਦਾਂਗੇ। ਭਾਨੇ ਵੀਰ ਅੱਗੇ ਉਹਨਾਂ ਨੇ ਵੀ ਬੇਨਤੀ ਹੈ ਵੀ ਸਾਨੂੰ ਦੱਸਿਓ ਤੁਸੀਂ, ਅਸੀਂ ਖੜੇ ਹੋਵਾਂਗੇ।
ਚੰਡੀਗੜ੍ਹ ਦਾ ਕੋਈ ਵੀ ਮਸਲਾ ਹੋਵੇ, ਸੈਕਟਰ ਚੌਂਤੀ, ਪੰਚਕੂਲਾ, ਮੋਹਾਲੀ, ਜਿੱਥੇ ਮਰਜ਼ੀ ਹੋਵੇ, ਤੁਹਾਨੂੰ ਦੱਸਣਾਗੇ ਕਿ ਤੁਹਾਡੀ ਟੀਮ ਜਾ ਕੇ ਉੱਥੇ ਜਿਹੜਾ ਹੈਗਾ ਉਹਦੇ ਪੈਸੇ ਦਵਾਊਗੀ, ਸੰਘਰਸ਼ ਕਰੂਗੀ ਇੱਕ ਤਰ੍ਹਾਂ ਦਾ।
ਮੈਂ ਕਹਿੰਦਾ ਨਿਹੰਗ ਸਿੰਘ ਫੌਜਾਂ ਦੇ ਨਾਲ ਜਾਵਾਂਗੇ, ਪੂਰੀ ਟੀਮ ਜਾਊਗੀ, ਮੇਰੇ ਨਾਲ ਐਡਵੋਕੇਟ ਬੈਠੇ ਆ, ਇਹ ਇਹਨਾਂ ਨੂੰ ਲੀਗਲ ਦੇ ਵਿੱਚ ਨਾਲ ਚੱਲਣਗੇ ਮੇਰੇ। ਸਾਰਾ ਅਸੀਂ ਜਾ ਕੇ, ਜੇ ਨਾ ਅਸੀਂ ਦਫ਼ਤਰ ਨੂੰ ਤਾਲੇ ਲਾਤੇ ਤੇ ਕੋਈ ਖੋਲ੍ਹ ਕੇ ਵਿਖਾ ਦੇਵੇ, ਕਿਹੜੀ ਪੁਲਿਸ ਖੋਲ੍ਹਦੀ, ਕਿਹੜੀ ਪੁਲਿਸ ਰਲੀ ਹੋਈ ਹੈ, ਅਸੀਂ ਵੇਖਾਂਗੇ।
ਨਿਹੰਗ ਜਥੇਬੰਦੀ ਦੀ ਸਿੱਧੀ ਚੇਤਾਵਨੀ ਹੈ,
ਬਿਲਕੁਲ ਸਿੱਧੀ ਚੇਤਾਵਨੀ ਹਰ ਇਮੀਗ੍ਰੇਸ਼ਨ ਵਾਲੇ ਨੂੰ, ਇਹ ਤੁਹਾਡੇ ਮੈਂ ਮੀਡੀਅਮ, ਠੱਗੀ ਬੰਦ ਕਰ ਦੇਣ ਅੱਜ ਤੋਂ ਹੀ, ਹੁਣ ਤੋਂ ਹੀ ਬੰਦ ਕਰ ਦੇਣ।
ਠੱਗੀਆਂ ਬੰਦ ਕਰ ਦਿਓ, ਹੈ
ਨਹੀਂ ਜੇ ਜਿਹੜੇ ਦਫ਼ਤਰ 'ਚ ਸਾਨੂੰ ਪਤਾ ਲੱਗ ਗਿਆ ਵੀ ਇਹਨੇ ਠੱਗੀ ਮਾਰੀ ਏ, ਕਿਸੇ ਦਾ ਪੈਸਾ ਦੱਬਿਆ ਹੋਇਆ, ਉਸ ਦਫ਼ਤਰ ਦਾ ਸ਼ਟਰ ਨੂੰ ਤਾਲਾ ਲਾ ਕੇ ਐਸਾ ਬੰਦ ਕਰਾਂਗੇ, ਕਿਸੇ ਐਸ ਐਸ ਪੀ ਡੀ ਸੀ ਕਿਤੇ ਭੱਜੇ ਫਿਰਿਓ, ਤਾਲਾ ਨਹੀਂ ਖੁੱਲੇਗਾ, ਜਿੱਥੇ ਮਰਜ਼ੀ ਭੱਜ ਲਿਓ।
ਚੋਰੀਆਂ ਕਰਨੀ ਬੰਦ ਕਰ ਦਿਓ, ਤੁਹਾਡਾ ਸਿੱਧੀ ਸਿੱਧੀ ਚੇਤਾਵਨੀ ਹੈ।
ਬਿਲਕੁਲ ਸਿੱਧੀ ਚੇਤਾਵਨੀ ਹੈ ਵੀ ਠੱਗੀਆਂ, ਫਰੋਡ, ਚੋਰੀਆਂ, ਧੋਖਾ ਧੜੀ ਪੰਜਾਬ ਦੇ ਅਸੀਂ ਜਾਇਆਂ ਨਾਲ ਨਹੀਂ ਬਰਦਾਸ਼ਤ ਕਰਾਂਗੇ, ਯੂਥ ਨਾਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕਿ ਪੰਜਾਬ ਦੇ ਬੰਦੇ ਨਾਲ ਤੁਸੀਂ ਠੱਗੀ ਕਰਕੇ ਤੇ ਆਪਣੇ ਘਰ ਭਰ ਕੇ ਮਹਿਲ ਬਣਾ ਲਓਗੇ, ਵੱਡੀਆਂ ਗੱਡੀਆਂ 'ਚ ਘੁੰਮੋਗੇ, ਨਹੀਂ ਘੁੰਮਣ ਦੇਵਾਂਗੇ।
ਇੰਦਰ ਜੀ, ਤੁਹਾਡੇ ਕੋਲ ਬੰਦਾ ਕਿਵੇਂ ਆਵੇ ਜੇਕਰ ਤੁਹਾਡੇ ਕੋਲ ਕੋਈ ਆਉਣਾ ਚਾਹੁੰਦਾ? ਕਿਉਂਕਿ ਏਜੰਟਾਂ ਦੇ ਸਤਾਏ ਹੋਏ ਲੋਕ ਟਰਾਈ ਸਿਟੀ ਦੇ ਵਿੱਚ ਇੰਨਾ ਲੱਖਾਂ ਕਰੋੜ ਰੁਪਏ ਫਸੇ ਹੋਏ ਆ, ਕਿਵੇਂ ਤੁਹਾਨੂੰ ਤੁਹਾਡੇ ਨਾਲ ਸੰਪਰਕ ਸਾਧ ਸਕਦਾ ਹੈ ਉਹ?
ਦੇਖੋ, ਮੈਂ ਪਹਿਲਾਂ ਤੇ ਆਪਣੀ ਡੈਸਟੀਨੇਸ਼ਨ ਇੱਥੇ ਲੋਕੇਸ਼ਨ ਦੇ ਦਿੰਦਾ ਕਿ ਵਾਈ ਪੀ ਐਸ ਚੌਂਕ ਆ ਮੋਹਾਲੀ ਦੇ ਵਿੱਚ, ਸੱਤ ਫੇਸ ਦੇ ਕੋਲੇ ਮੋਰਚਾ ਲੱਗਾ ਹੈ ਤੇ ਮੇਰਾ ਨੰਬਰ ਵੀ ਏ ਅਠਾਨਵੇਂ ਅਠੱਤਰ ਤੇਤੀ ਅਠੱਤੀ ਸੱਠ, ਅਠਾਨਵੇਂ ਅਠੱਤਰ ਤੇਤੀ ਅਠੱਤੀ ਸੱਠ। ਤੇ ਇੱਥੇ ਜਦੋਂ ਮਰਜ਼ੀ ਫੋਨ ਕਰਕੇ ਸਾਨੂੰ ਇੱਕ ਦਿਨ ਪਹਿਲਾਂ ਆ ਕੇ ਫੋਨ ਕਰਕੇ ਦੱਸ ਦੇਣ ਵੀ ਇਹ ਸਾਡੇ ਆਹ ਇਮੀਗ੍ਰੇਸ਼ਨ ਦੇ ਪੈਸੇ ਆ, ਇੱਥੇ ਫਸੇ ਆ, ਜਾਂ ਕੋਈ ਹੋਰ ਮਸਲਾ ਵੀ ਹੋ ਸਕਦਾ, ਸਾਨੂੰ ਇੱਕ ਵਾਰ ਦੱਸ ਦਿਓ। ਇੱਥੇ ਨੇੜੇ ਤੇੜੇ ਕੋਈ ਕੰਮ ਹੋਵੇ ਅਸੀਂ ਨਾਲ ਖੜੇ ਹੋਵਾਂਗੇ। ਮੇਰੇ ਨਾਲ ਵਕੀਲ ਬੈਠੇ ਆ, ਤੁਸੀਂ ਇਹਨਾਂ ਨਾਲ ਵੀ ਗੱਲ ਕਰ ਲਓ, ਇਹ ਲੀਗਲ ਦੇ ਵਿੱਚ ਮੇਰੇ ਨਾਲ ਚੱਲਣਗੇ।
ਲੀਗਲੀ ਕਿਸ ਤਰੀਕੇ ਦੇ ਨਾਲ ਚੱਲ ਸਕਦੇ ਆ, ਗੱਲਬਾਤ ਕਰਾਂਗੇ, ਕਿਉਂਕਿ ਆਏ ਦਿਨ ਜਿਹੜਾ ਹੈਗਾ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਏਜੰਟਾਂ ਤੋਂ ਸਤਾਏ ਹੋਏ ਲੋਕ ਬਹੁਤ ਜ਼ਿਆਦਾ ਨੇ। ਟਰਾਈ ਸਿਟੀ ਦੇ ਵਿੱਚ ਇੱਕ ਸ਼ਿਕੰਜਾ ਜਿਹੜਾ ਹੈਗਾ ਵੱਡਾ ਚੱਲ ਚੁੱਕਿਆ, ਲੀਗਲ ਤਰੀਕੇ ਦੇ ਨਾਲ ਕਿਸ ਤਰ੍ਹਾਂ ਲੜ ਸਕਦੇ ਆ, ਮੇਰੇ ਨਾਲ ਭਾਜੀ ਨੇ, ਭਾਈ ਨਾਲ ਗੱਲਬਾਤ ਕਰਾਂਗੇ। ਭਾਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਏਜੰਟਾਂ ਤੋਂ ਸਤਾਏ ਹੋਏ ਲੋਕ ਬਹੁਤ ਜ਼ਿਆਦਾ ਨੇ, ਤੁਸੀਂ ਕੱਲ੍ਹ ਵੀ ਦੇਖਿਆ ਹੋਣਾ ਇੱਕ ਵੱਡਾ ਇਕੱਠ ਜੁੜਿਆ ਸੀਗਾ, ਕਿਵੇਂ ਆਪਾਂ ਲੀਗਲ ਤਰੀਕੇ ਦੇ ਨਾਲ ਲੜ ਸਕਦੇ ਹਾਂ, ਕਿਵੇਂ ਕੋਰਟ ਦੇ ਵਿੱਚ ਕੇਸ ਕਰ ਸਕਦੇ ਹਾਂ? ਬਹੁਤ ਸਾਰੇ ਲੋਕ ਤੁਹਾਨੂੰ ਦੇਖ ਰਹੇ ਜਿਹੜੇ ਏਜੰਟਾਂ ਤੋਂ ਸਤਾਏ ਹੋਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ ਜੀ। ਪਹਿਲਾਂ ਤਾਂ ਜੀ ਕੱਲ੍ਹ ਮੈਂ ਜਿੰਨੇ ਵੀ ਕੰਪਲੇਨੈਂਟ ਵੇਖੇ ਉੱਥੇ ਤੁਰੇ ਫਿਰਦੇ, ਕਈ ਕਹਿ ਰਹੇ ਜੀ ਸਾਡਾ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਤੁਸੀਂ ਸਾਡੇ ਕੋਲ ਧਰਨੇ ਤੇ ਪਹੁੰਚੋ। ਕੌਣ ਕਹਿੰਦਾ ਕਿ ਕਿਸੇ ਦੀ ਕੰਪਲੇਂਟ ਟਰੀਟ ਨਹੀਂ ਹੁੰਦੀ? ਕੋਈ ਮੁਲਾਜ਼ਮ, ਕਿਸੇ ਵੀ ਪ੍ਰਕਾਰ ਦਾ ਕੋਈ ਅਫਸਰ ਜੇ ਤੁਹਾਡੀ ਕੰਪਲੇਂਟ ਟਰੀਟ ਨਹੀਂ ਕਰਦਾ, ਤੇ ਸਾਡੇ ਕੋਲੇ ਪਹੁੰਚੋ, ਅਸੀਂ ਬੈਠੇ ਆ। ਹਾਈ ਕੋਰਟ ਤੱਕ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਆ। ਬਾਬਾ ਜੀ ਹੁਣਾਂ ਨੇ ਤਾਂ ਕਾਰਵਾਈ ਪਾ ਹੀ ਦੇਣੀ ਆ। ਲੀਗਲੀ ਮੇਰੀ ਜਿੰਨੀ ਵੀ ਟੀਮ ਆ, ਸਾਰੀ ਇਹਨਾਂ ਦੀ ਸਹਾਇਕ ਬਣ ਕੇ ਇਹਨਾਂ ਦੇ ਨਾਲ ਹਮੇਸ਼ਾ ਚੱਲੂਗੀ। ਕਿਤੇ ਵੀ ਤੁਹਾਡਾ ਪੈਸਾ ਫਸਿਆ, ਕਿਤੇ ਵੀ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ, ਆਪਣੇ ਗੁਰਸਿੱਖ ਵੀਰ ਆ, ਕੋਈ ਵੀ ਆਪਣੇ ਪੰਜਾਬੀਅਤ ਕੌਮ ਦੇ ਜਿੰਨੇ ਵੀ ਬੰਦੇ ਆ, ਕਿਤੇ ਵੀ ਤੁਹਾਨੂੰ ਮਦਦ ਦੀ ਲੋੜ ਪੈਂਦੀ ਆ, ਕੋਈ ਵੀ ਬੰਦਾ ਤੁਹਾਨੂੰ ਤੰਗ ਕਰਦਾ, ਉਹਨੂੰ ਡਿਸਟ੍ਰਿਕਟ ਕੋਰਟ ਤੋਂ ਲੈ ਕੇ ਹਾਈ ਕੋਰਟ ਤੱਕ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹੋਵੇਗੀ। ਤੁਸੀਂ ਜ਼ਰੂਰ ਸੰਪਰਕ ਕਰੋ ਤੇ ਜ਼ਰੂਰ ਪਹੁੰਚੋ ਵਾਈ ਪੀ ਐਸ ਧਰਨੇ ਤੇ।
ਤਾਂ ਇਹ ਸੀਗੇ ਭਾਈ ਮੇਰੇ ਨਾਲ। ਜੇਕਰ ਤੁਹਾਡੇ ਕਿਸੇ ਦੇ ਵੀ ਪੈਸੇ ਫਸੇ ਐ, ਇਮੀਗ੍ਰੇਸ਼ਨ ਦੇ ਚੱਕਰਾਂ 'ਚ ਤੁਸੀਂ ਪਏ ਹੋਏ ਹੋ, ਤੁਹਾਡੇ ਦਸ, ਵੀਹ, ਤੀਹ ਲੱਖ ਰੁਪਏ ਫਸਿਆ ਹੋਇਆ, ਤਾਂ ਤੁਸੀਂ ਵਾਈ ਪੀ ਐਸ ਚੌਂਕ ਤੇ ਆ ਕੇ ਸੰਪਰਕ ਕਰ ਸਕਦੇ ਹੋ। ਤੁਹਾਡੇ ਨਾਲ ਪੂਰੀ ਨਿਹੰਗ ਜਥੇਬੰਦੀ ਤੁਹਾਡੇ ਨਾਲ ਜਾਣਗੀਆਂ ਤੇ ਤੁਹਾਡੇ ਪੈਸੇ ਦਿਵਾਉਣ ਦਾ ਜਿਹੜਾ ਹੈਗਾ ਪੂਰੀ ਕੋਸ਼ਿਸ਼ ਕਰਨਗੀਆਂ ਤੇ ਉਹਨਾਂ ਨੂੰ ਪੂਰਾ ਜਿਹੜਾ ਹੈਗਾ ਤੁਹਾਡੇ ਪੈਸੇ ਦਵਾਏ ਜਾਣਗੇ। ਕਿੱਦਾਂ ਦੀ ਲੱਗੀ ਗੱਲਬਾਤ ਤਾਂ ਕਮੈਂਟ ਦੇ ਰਾਹੀਂ ਜ਼ਰੂਰ ਦੱਸਿਓ। ਮੇਰੇ ਸਹਿਯੋਗੀ ਬਲਵਿੰਦਰ ਆਰਿਆ ਦੇ ਨਾਲ ਮਨੀਸ਼ ਕੁਮਾਰ, channel sattrang, ਚੰਡੀਗੜ੍ਹ।